ਰਣਜੀਤ ਸਿੰਘ dhadrianwale ਮੁਖੀ ਡੇਰਾ ਪਰਮੇਸ਼ਵਰ ਦਵਾਰ, ਉਹਨਾਂ ਦੇ ਉੱਤੇ ਪਿਛਲੇ ਦੋ ਹਫ਼ਤੇ ਹੋ ਗਏ ਜਿਹੜੀ ਇਹ ਐਫ ਆਈ ਆਰ ਦਰਜ ਕਰਵਾਈ ਗਈ ਆ ਪੁਰਾਣੇ ਕੇਸ ਦੇ ਵਿੱਚ, ਬਾਰਾਂ ਸਾਲ ਪੁਰਾਣਾ ਕੇਸ ਆ, ਕਤਲ, ਰੇਪ ਤੇ ਕਤਲ, ਇਹਦੀ ਐਫ ਆਈ ਆਰ ਦਰਜ ਹੋਈ ਆ। ਉਸ ਚੱਕਰ ਦੇ ਵਿੱਚ ਢੱਡਰੀਆਂ ਵਾਲੇ ਭਾਈ ਸਾਹਿਬ ਲਗਾਤਾਰ ਮੀਨਜ਼ ਲਾਈਵ ਹੋ ਰਹੇ ਨੇ, ਆਪਣੇ ਪ੍ਰੋਗਰਾਮਾਂ 'ਚ ਵੀਡੀਓ ਬਣਾ ਕੇ ਪਾਈ ਜਾ ਰਹੀ ਆ। ਉਹ ਇੱਕ ਵੀਡੀਓ ਮੇਰੇ ਹੱਥ ਲੱਗੀ ਆ ਤੇ ਜਿਹੜੇ ਢੱਡਰੀਆਂ ਵਾਲੇ ਦੇ ਚੱਪਲ ਚੱਟ ਕਹਿ ਲਈਏ ਆਪਾਂ, ਗੜਵਈ, ਜਿਵੇਂ ਆਹ ਗੋਲਕ ਚੋਰ ਬੂਟਾ ਸਿੰਘ ਆ, ਭਾਈ ਰਣਜੀਤ ਸਿੰਘ dhadrianwale ਇਲਜ਼ਾਮਾਂ ਚੋਂ ਬਰੀ ਕਰਤਾ ਹੈ, ਆਪਣੀ ਅਦਾਲਤ ਖੋਲ੍ਹੀ ਬੈਠਾ ਇੱਥੇ, ਠੀਕ ਹੈ। ਇੱਕ ਆ ਨਿਊਜ਼ੀਲੈਂਡ ਵਾਲਾ ਗੜਵਈ ਹੈ, ਇਹਦਾ dhadrianwale ਤੇ ਲੱਗੇ ਇਲਜ਼ਾਮਾਂ ਬਾਬਤ, ਠੀਕ ਹੈ। ਤੁਸੀਂ ਸਾਰੇ ਲੱਗੇ ਹੋਏ ਹੋ ਇਹਦੀ ਢੱਡਰੀ ਦਾ ਪਿਛਵਾੜਾ ਬਚਾਉਣ ਵਾਸਤੇ। ਕੋਈ ਗੱਲ ਨਹੀਂ, ਕੇਸ ਹੋਇਆ ਆ, ਆਪੇ ਤੁਹਾਡੇ ਬਚਾਉਣ ਨਾਲ ਨਹੀਂ ਉਹਨੇ ਬਚਣਾ ਹੈਗਾ। ਜੇ ਉਹਨੇ ਕੋਈ ਨਹੀਂ ਕੀਤਾ, ਉਹਨੇ ਨਿਕਲਿਆ ਆਉਣਾ ਪਾਕ ਸਾਫ, ਠੀਕ ਹੈ। ਤੁਸੀਂ ਨਾ ਉਹਦੇ ਸੱਜੇ ਖੱਬੇ ਬਣ ਕੇ ਉਹਨੂੰ ਦਿਖਾਓ। ਪਰ ਜਿਹੜੀ ਦੋਸਤੋ ਗੱਲ ਮੈਂ ਕਰਨੀ ਆ, ਉਹ ਢੱਡਰੀਆਂ ਵਾਲੇ ਨੇ ਇੱਕ ਦਿਨ ਪਹਿਲਾਂ, ਮੀਨਸ ਅੱਜ ਤਰੀਕ ਹੈਗੀ ਆ ਇੱਕੀ ਫਰਵਰੀ ਨੂੰ, ਇਹਨੇ ਇੱਕੀ ਸੌਰੀ ਦਸੰਬਰ ਵੀਹ ਸੌ ਚੌਵੀ ਨੂੰ ਵੀਡੀਓ ਪਾਈ ਹੈ ਇਹਨੇ, ਬਾਈ ਤੇਈ ਮਿੰਟ ਦੀ ਵੀਡੀਓ, ਬਾਈ ਮਿੰਟ ਦੀ, ਤੇ ਇਹਦੇ 'ਚ ਇਹ giani harpreet singh ਉਹਨਾਂ ਦੇ ਬਾਰੇ ਇੱਕ ਟਿੱਪਣੀ ਕਰ ਰਿਹਾ ਆ ਤੇ ਮੈਂ ਉਹ ਸੁਣਾ ਕੇ ਤੇ ਫਿਰ ਆਪਣੀ ਟੀਕਾ ਟਿੱਪਣੀ ਕਰਦਾ ਆ। ਇੱਥੇ ਹਰਾਮਖੋਰੀ ਕਰ ਰਿਹਾ ਢੱਡਰੀ,
ਇੱਕ ਗੱਲ ਹੋਰ ਕਹਿਣੀ ਚਾਹੁੰਦਾ giani harpreet singh ਹੋਣਾ ਨੂੰ ਬੜੇ ਸਤਿਕਾਰ ਨਾਲ, ਸਿੰਘ ਸਾਹਿਬ giani harpreet singh
ਬੜੇ ਸਤਿਕਾਰ ਨਾਲ ਜਿਹੜਾ ਕਹਿ ਰਿਹਾ ਹੈ, ਬੇਸਿਕਲੀ ਇਹ ਟੀਚਰ ਕਰ ਰਿਹਾ ਇੱਥੇ
ਉਹਨਾਂ ਨੂੰ ਵੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਨਾਲ। ਥੋੜੇ ਦਿਨ ਪਹਿਲਾਂ ਤੁਸੀਂ ਕਿਹਾ ਡੇਢ ਘੰਟੇ ਦੀ ਵੀਡੀਓ ਚੋਂ ਡੇਢ ਮਿੰਟ ਦਾ ਕਲਿੱਪ ਕੱਟ ਕੇ ਅੱਧਾ ਮਿੰਟ ਦਾ ਤੀਹ ਸੈਕਿੰਡ ਦਾ ਕਲਿੱਪ ਚਲਾਇਆ, ਕਹਿੰਦੇ ਸਾਰਾ ਸੁਣਾਉਂਦੇ। giani harpreet singh ਜੀ, ਕਿੰਨੀ ਤਕਲੀਫ ਹੁੰਦੀ ਹੈ ਜਦੋਂ ਕੋਈ ਡੇਢ ਘੰਟੇ ਦੀ ਗੱਲ ਕੱਟ ਕੇ ਵਿੱਚੋਂ ਡੇਢ ਮਿੰਟ ਦਾ ਕਲਿੱਪ ਕੱਟਦਾ। ਡੇਢ ਘੰਟਾ ਗੱਲ ਹੋਈ ਹੋਵੇ, ਡੇਢ ਮਿੰਟ ਕੱਟੇ। ਪਰ ਮੇਰੇ ਨਾਲ ਵੀ ਤਾਂ ਇਦਾਂ ਹੀ ਕੀਤਾ ਪਿਛਲੇ ਪੰਜ ਸੱਤ ਸਾਲਾਂ ਤੋਂ। ਜਿਹੜੇ ਬੰਦੇ ਸਾਡੇ
ਹਾਂਜੀ, ਜਿਹੜਾ ਤੇਰੇ ਨਾਲ ਇਹ ਕੀਤਾ ਪੰਜ ਸਾਲ ਸੱਤਾਂ ਤੋਂ ਪੰਜ ਸਾਲ ਪੰਜ ਸੱਤ ਸਾਲਾਂ ਤੋਂ, ਤੇ ਅੱਜ ਜੋ ਕੁਛ giani harpreet singh ਹੋਣਾ ਵਾਲਾ ਜਿਹੜਾ ਉਹ ਵੀਡੀਓ ਕਲਿੱਪ ਆਇਆ ਜਿਹਦੇ ਵਿੱਚ ਉਹ ਤਲਖੀ 'ਚ ਬੋਲ ਰਹੇ ਨੇ ਇਹਨੂੰ ਆਪਣੇ ਵਲਟੋਹੇ ਨੂੰ ਤੇ ਨਾਲ ਸਾਲਿਆ ਵੀ ਕਿਹਾ ਸ਼ਬਦ, ਪਰ ਢੱਡਰੀ ਤੇਰੇ ਜਿਹੜੇ ਉਹ ਕਲਿੱਪ ਕੱਟ ਕੇ ਪਾਏ ਨੇ ਤੇ ਇਹਨਾਂ ਕਲਿੱਪ ਜਿਹੜਾ ਇਹ ਕਲਿੱਪ ਆਇਆ ਹੈ, ਵਾਇਰਲ ਹੋਇਆ ਹੈ, ਉਹਦੇ 'ਚ ਫਰਕ ਹੈ, ਇੱਕ ਬੇਸਿਕ ਫਰਕ ਹੈ। ਤੈਨੂੰ ਮੈਂ ਸਮਝਾਉਣਾ, ਤੈਨੂੰ ਨਹੀਂ ਸਮਝ ਲੱਗਣੀ, ਮੰਦਬੁੱਧੀ ਆ ਤੂੰ। ਜਿਹੜੇ ਤੇਰੇ ਵੀਡੀਓ ਨੇ ਜਿੱਥੋਂ ਕਲਿੱਪ ਕੱਟੇ ਜਾਂਦੇ ਨੇ, ਉਹ ਤੇਰੇ YouTube channel ਦੇ ਉੱਤੇ ਪਏ ਨੇ ਸਾਰੇ ਦੇ ਸਾਰੇ ਵੀਡੀਓਜ਼, ਉਹਦੇ ਵਿੱਚੋਂ ਉਹ ਚਲਾਏ ਜਾਂਦੇ ਨੇ ਕਲਿੱਪ, ਠੀਕ ਆ। ਹੁਣ ਅੱਜ ਮੈਂ ਤੇਰੀ ਵੀਹ ਬਾਈ ਮਿੰਟ ਦੀ ਹੈਗੀ ਆ ਵੀਡੀਓ, ਉਹਦੇ ਵਿੱਚੋਂ ਮੈਂ ਸਿਰਫ ਉਨਾ ਕੁ ਹਿੱਸਾ ਚਲਾਉਣਾ ਆ ਜਿਹੜਾ ਜਿਹੜਾ ਮੇਰੀ ਇਸ ਵੀਡੀਓ ਦਾ ਜਿਹੜਾ ਹੈਗਾ ਵਿਸ਼ਾ ਆ ਵੀਡੀਓ ਬਣਾਉਣ ਦਾ। ਬੱਕੜਵਾ ਤਾਂ ਤੂੰ ਬਾਈ ਮਿੰਟ ਕੀਤੀ ਆ, ਹੁਣ ਮੈਂ ਤੇਰੀ ਬਾਈ ਮਿੰਟ ਦੀ ਥੋੜ੍ਹਾ ਵੀਡੀਓ ਚਲਾ ਦੇਣੀ ਹੈ।
ਤੇ ਦੂਜੇ ਪਾਸੇ ਕਿਉਂਕਿ ਤੇਰੀ ਉਹ ਜਿਹੜੀ ਵੀਡੀਓ ਆ, ਤੂੰ ਕਹਿੰਦਾ ਵੀ ਮੇਰੇ ਕਲਿੱਪ ਕੱਟ ਕੇ ਪਾਏ ਨੇ, ਤੇ ਐਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੜੀ ਤਕਲੀਫ ਹੋਈ ਵੀ ਉਹਦਾ ਕਲਿੱਪ ਕੱਟ ਕੇ ਪਾਇਆ ਗਿਆ ਆ। ਜਿਹੜੀ ਗਿਆਨੀ ਇਹ ਕਲਿੱਪ ਆਇਆ ਆ, ਵਾਇਰਲ ਹੋ ਰਿਹਾ ਆ ਤਲਖੀ ਵਾਲਾ, ਉਹ ਕਲਿੱਪ ਪਹਿਲੀ ਗੱਲ ਤਾਂ ਜਨਤਾ ਦੀ ਕਚਹਿਰੀ 'ਚ ਨਹੀਂ ਗਾ, ਦੂਜੀ ਗੱਲ ਉਹ ਗਿਆਨੀ ਹਰਪ੍ਰੀਤ ਸਿੰਘ ਕੋਲ ਵੀ ਨਹੀਂ ਗਾ, ਤੇ ਜਿਹਦੇ ਕੋਲ ਉਹ ਹੈਗਾ ਆ, ਜਿਹੜੇ ਕਸਟੋਡੀਅਨ ਨੇ ਉਸ ਵੀਡੀਓ ਦੇ, ਸਿਰਫ ਉਹਨਾਂ ਨੂੰ ਇਹ ਪਤਾ ਉਸ ਵੀਡੀਓ ਦੇ ਵਿੱਚ ਕੀ ਹੋਇਆ, ਜਾਂ ਜਿਹੜੇ ਉੱਥੇ ਦੋ ਚਾਰ ਬੰਦੇ ਬੈਠੇ ਸੀਗੇ। ਸੋ ਤੇਰੀ ਵੀਡੀਓ ਤਾਂ ਪਈ ਆ, ਸਾਰਾ ਕੁਝ ਤੇਰੀ ਵੀਡੀਓ ਜਾਣੀ ਪਬਲਿਕ ਪਲੇਟਫਾਰਮ ਤੇਰੇ YouTube channel ਦੇ ਉੱਤੇ। ਹੁਣ ਜੇ ਤੂੰ ਆ ਮੈਨੂੰ ਕਹੇ ਵੀ ਮੈਂ ਤੇਰਾ ਬਾਈ ਮਿੰਟ ਦਾ ਕਲਿੱਪ ਚ ਪਾ ਦੇਵਾਂ ਸਾਰਾ ਤੇ ਫੇਰ ਗੱਲ ਕਰਾਂ, ਤੇ ਇਹ ਤਾਂ ਫੇਰ ਤੇਰੀ ਹੁਣ ਹਰਾਮਖੋਰੀ ਹੋਊਗੀ ਤੇ ਮੇਰੀ ਬੇਵਕੂਫੀ ਹੋਊਗੀ ਵੀ ਮੈਂ ਗੱਲ ਕੋਈ ਕਰਨੀ ਸੀਗੀ ਤੇ ਚਲਾਤਾ ਬਾਈ ਮਿੰਟ ਦਾ, ਬਾਈ ਮਿੰਟ ਦੇ ਵਿੱਚੋਂ ਆਹ ਦੋ ਮਿੰਟ ਦਾ ਤੇਰਾ ਕਲਿੱਪ ਕੱਟ, ਦੋ ਮਿੰਟ ਦੀ ਤੇਰੀ ਗੱਲ ਆ ਜਿਹੜੀ ਮੈਂ ਚਲੋ ਅੱਗੇ ਐਡ ਔਨ ਕਰਕੇ ਇਹ ਵੀਡੀਓ ਵੱਡੀ ਹੋ ਜਾਣੀ ਹੈ।
ਦੇ ਦੀਵਾਨ ਬੰਦ ਕਰਾਉਣ ਲਈ ਜਥੇਦਾਰ ਜੀ ਤੁਹਾਡੇ ਕੋਲ ਗਏ ਸੀ, ਉਹਨਾਂ ਨੇ ਵੀ ਤਾਂ ਅੱਧੇ ਅੱਧੇ ਸੈਕਿੰਡ, ਅੱਧੇ ਅੱਧੇ ਮਿੰਟ ਦੇ ਕਲਿੱਪ ਕੱਟੇ ਆ ਮੇਰੇ,
ਨਾ ਦੀਵਾਨ ਬੰਦ ਕਰਾਉਣ ਤੇਰੇ ਗਏ ਸੀਗੇ, ਉਹ ਕੰਪਲੇਂਟ ਲੈ ਕੇ ਗਏ ਸੀ ਤੇਰੀ ਸ਼ਿਕਾਇਤ ਵੀ ਇਹ ਇਹਦੇ ਕਲਿੱਪ ਤੇਰੇ ਭੇਜ, ਉਹਨਾਂ ਨੇ ਲੈ ਕੇ ਗਏ ਹੋਣੇ ਆ ਨੋ ਡਾਊਟ ਉਹ ਕਲਿੱਪ ਜਿਹੜੀਆਂ ਤੂੰ ਟਿੱਪਣੀਆਂ ਕੀਤੀਆਂ ਸਰੋਵਰ ਦੇ ਉੱਤੇ, akal takht sahib ਦੇ ਉੱਤੇ, darbar sahib ਦੇ ਉੱਤੇ, ਗੁਰੂਆਂ ਦੇ ਉੱਤੇ, ਉਹ ਗਲਤ ਸੀ ਕਿ ਠੀਕ ਸੀ, ਉਹ ਤਾਂ ਉਦੋਂ ਫੈਸਲਾ ਹੋਣਾ ਸੀ ਜੇਕਰ ਤੂੰ ਉੱਥੇ ਜਾਂਦਾ। ਇਹਨੂੰ ਦੋਸਤੋ ਨਵੰਬਰ ਵੀਹ ਸੌ ਨਵੰਬਰ ਜਾਂ ਦਸੰਬਰ ਵੀਹ ਸੌ ਉੱਨੀ ਦੀ ਗੱਲ ਆ, ਕਰੋਨਾ ਤੋਂ ਪਹਿਲਾਂ ਇਹਨੂੰ ਦਰਵਾ ਆਪਣੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾ ਕੇ ਪਟਿਆਲੇ ਦੁੱਖ ਨਿਵਾਰਨ darbar sahib ਇਹਨੂੰ ਸੱਦਿਆ ਸੀਗਾ ਵੀ ਉੱਥੇ ਆ ਕੇ ਤੂੰ ਆਪਣਾ ਸਪਸ਼ਟੀਕਰਨ ਦੇ ਦੇ। ਇਹ ਗਿਆ ਨੀਗਾ ਉੱਥੇ। ਇਹ ਕਹਿੰਦਾ ਵੈਸੇ ਤਾਂ ਮੈਂ ਜਿਹੜਾ ਦਿਨ ਉਹਨਾਂ ਨੇ ਮੇਰੇ ਖਿਆਲ ਗਿਆਰਾਂ ਕੁ ਬਾਰਾਂ ਦਸੰਬਰ ਵੀਹ ਸੌ ਉੱਨੀ ਵਾਲਾ ਦਿਨ ਸੀਗਾ ਉਹ ਜਿੱਦਣ ਇਹਨੂੰ ਸੱਦਿਆ ਸੀ। ਇਹ ਕਹਿ ਰਿਹਾ ਆ ਆਪਣੀ ਵੀਡੀਓ 'ਚ ਬੱਕੜਵਾ ਕਰ ਰਿਹਾ ਵੀ ਵੈਸੇ ਤਾਂ ਮੈਂ ਉਸ ਦਿਨ ਹੈ ਨਹੀਂ ਇੰਡੀਆ ਦੇ ਵਿੱਚ, ਅਮਰੀਕਾ ਜਾਣਾ ਸੀ ਇਹਨੇ। ਕਹਿੰਦਾ ਜੇ ਮੈਂ ਹੁੰਦਾ ਵੀ ਮੈਂ ਤਾਂ ਵੀ ਨਾ ਇੱਥੇ ਆਉਂਦਾ। ਠੀਕ ਹੈ, ਜਦੋਂ ਤੂੰ ਨਹੀਂ ਗਿਆ ਉੱਥੇ ਤਾਂ ਫੇਰ ਤੇਰੇ ਉੱਤੇ ਬੰਦਿਸ਼ਾਂ ਲਾਈਆਂ ਨੇ ਉਹਨਾਂ ਨੇ। ਹੁਣ ਜੇਕਰ ਤੂੰ ਹੁੰਦਾ, ਤੇਰੇ ਪੱਲੇ ਕੁਝ ਹੁੰਦਾ, ਜਿਹੜੀਆਂ ਵੀ ਤੂੰ ਟੀਕਾ ਟਿੱਪਣੀਆਂ ਕੀਤੀਆਂ ਨੇ ਜਾਂ ਜਿਹੜੇ ਵੀ ਉਹਨਾਂ ਨੂੰ ਇਤਰਾਜ਼ ਸੀਗੇ, ਤੂੰ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਇਤਰਾਜ਼ ਭੇਜੋ ਆਪਣੇ, ਭਾਵੇਂ ਉਹ ਵੀਡੀਓ ਕਲਿੱਪ ਨੇ ਜਾਂ ਜੋ ਵੀ ਜੋ ਵੀ ਇਤਰਾਜ਼ ਨੇ ਉਹਨਾਂ ਦੇ ਮੈਨੂੰ ਭੇਜੋ ਤਾਂ ਕਿ ਮੈਂ ਉਹਨਾਂ ਦਾ ਜਵਾਬ ਲੈ ਕੇ ਆਵਾਂ। ਇੱਕ ਤੇਰੀ ਇਹ ਸ਼ਰਤ ਹੋਣੀ ਚਾਹੀਦੀ ਸੀਗੀ ਵੀ ਮੈਨੂੰ ਪਹਿਲਾਂ ਇਤਰਾਜ਼ ਭੇਜੋ। ਦੂਸਰੀ ਸ਼ਰਤ ਤੇਰੀ ਇਹ ਸੀਗੀ ਵੀ ਜਿਹੜੀ ਉਹ ਬੰਦ ਕਮਰਾ ਮੀਟਿੰਗ ਹੋਣੀ ਹੈ ਜਿੱਥੇ ਤੈਂ ਸਪਸ਼ਟੀਕਰਨ ਦੇਣਾ ਸੀ dhadrianwale ਨੇ, ਵੀ ਉਹਦੀ ਵੀਡੀਓ ਰਿਕਾਰਡਿੰਗ ਹੋਵੇ ਤੇ ਇੱਕ ਕਾਪੀ ਮੈਨੂੰ ਦਿੱਤੀ ਜਾਵੇ ਤੇ ਦੂਜੀ ਕਾਪੀ ਤਾਂ ਉਹਨਾਂ ਕੋਲ ਹੋਣੀ ਹੋਣੀ ਹੈ ਜਿਹੜੀ ਓਰੀਜਨਲ ਕਾਪੀ ਆ। ਪਰ ਤੂੰ ਤਾਂ ਮੋਹ ਕੇ ਮਾਰ ਗਿਆ, ਉੱਥੇ ਪੇਸ਼ ਹੀ ਨਹੀਂ ਹੋਇਆ, ਇਸ ਕਰਕੇ ਤੇਰੇ ਤੇ ਜਿਹੜੀ ਵੀ ਇਹ ਬੰਦਿਸ਼ ਲਾਈ ਆ ਉਹਨਾਂ ਨੇ।
ਕੋਈ ਪੰਦਰਾਂ ਸੈਕਿੰਡ ਦਾ, ਕੋਈ ਵੀਹ ਸੈਕਿੰਡ ਦਾ। ਕੰਪਲੀਟ ਗੱਲ ਕਿੱਦਣ ਸੁਣਾਈ ਹੈ? ਵੇਖੋ ਕਿੰਨੀ ਤਕਲੀਫ ਹੁੰਦੀ
ਸੁਣਾਉਂਦਾ ਜਾ ਕੇ ਉੱਥੇ ਕੰਪਲੀਟ ਗੱਲ, ਨਾਲੇ ਜਿਹੜੀਆਂ ਤੇਰੀਆਂ ਵੀਡੀਓਜ਼ ਨੇ ਸਾਰੀਆਂ ਉਹ ਕੰਪਲੀਟ ਨੇ, ਜਿਹੜੇ ਕਲਿੱਪ ਕੱਟੇ ਗਏ ਨੇ ਜਿੱਥੇ ਤੂੰ ਹਰਾਮਖੋਰੀਆਂ ਕੀਤੀਆਂ ਨੇ ਉਹੀ ਕਲਿੱਪ ਕੱਟੇ ਗਏ ਨੇ। ਉਹ ਆਉਣ ਵਾਲੇ ਟਾਈਮ 'ਚ ਮੈਂ ਚਲਾ ਦੂੰ ਪਾ ਕੇ ਤੇਰੇ, ਜਿੱਥੇ ਤੂੰ ਗੁਰਬਾਣੀ ਦਾ ਅੱਧਾ ਸ਼ਬਦ ਪੜ੍ਹ ਕੇ ਤੇ ਆਪਣੀ ਗੱਲ ਪੂਰੀ ਕਰ ਰਿਹਾ ਆ, ਜਿਹੜੀ ਜੋ ਜੋ ਤੇਰੀ ਇੱਛਾ ਆ, ਇਹ ਸ਼ਬਦ ਤੂੰ ਅੱਧਾ ਪੜ੍ਹ ਰਿਹਾ ਆ।
ਨਾ।
ਅੰਮ੍ਰਿਤ ਸੰਚਾਰ ਬੰਦ ਕਰਾਤੇ, dhadrianwala ਬੰਦ ਕਰਾਤਾ, ਅੰਮ੍ਰਿਤ ਸੰਚਾਰ ਵੀ ਤਾਂ ਹੁੰਦੇ ਸੀ ਨਾ ਹਰ ਜਗ੍ਹਾ।
ਗੱਲ ਆ ਵੀ ਅੰਮ੍ਰਿਤ ਸੰਚਾਰ, ਦੋ ਟਿੱਪਣੀਆਂ ਨੇ ਦੋਸਤੋ ਇਹਦੇ ਤੇ। ਪਹਿਲੀ ਗੱਲ ਤਾਂ ਇਹ ਇਹ ਢੱਡਰੀ ਵਾਲੇ ਨੂੰ ਐਂ ਲੱਗਦਾ ਵੀ ਇਕੱਲਾ ਅੰਮ੍ਰਿਤ ਇਹੀ ਛਕਾ ਰਿਹਾ ਹੈ, ਠੀਕ ਹੈ, ਇਹ ਤੋਂ ਪਹਿਲਾਂ ਕਿਸੇ ਨੇ ਅੰਮ੍ਰਿਤ ਛਕਿਆ ਨਹੀਂ ਤੇ ਇਹ ਤੋਂ ਬਾਅਦ ਚ ਵੀ ਨਹੀਂ ਛਕਣਾ ਕਿਸੇ ਨੇ। ਦੂਜੀ ਗੱਲ, ਢੱਡਰੀ ਜਿਹੜਾ ਤੇਰਾ ਨਿਊਜ਼ੀਲੈਂਡ ਵਾਲਾ ਗੜਬਈ ਆ ਨੇਕੀ, ਠੀਕ ਹੈ, ਉਹ ਪਤਾ ਆਪਣੇ ਪ੍ਰੋਗਰਾਮ ਤੇ ਉਹ ਜਿਹੜਾ ਇੱਥੋਂ ਮੌਂਟਰੀਅਲ ਤੋਂ ਭੌਂਕਦਾ ਹੁੰਦਾ, ਉਹਦੇ ਵਾਸਤੇ ਚੌਂ ਚੌਂ ਟੌਂ ਟੌਂ ਕਰਦਾ ਹੁੰਦਾ ਸਤਨਾਮ ਸਿੰਘ, ਉਹ ਤਾਂ ਅੰਮ੍ਰਿਤ ਨੂੰ ਦੱਸਦਾ ਡਹੇ ਵੀ ਇਹ ਡਹੇ ਨੇ ਸਿੱਖਾਂ ਦੇ ਗਲ ਦੇ ਵਿੱਚ ਫਾਹਾ ਪਾਤਾ ਆ। ਵੀ ਡਹੇ ਦਾ ਮਤਲਬ ਹੁੰਦਾ ਦੋਸਤੋ, ਜਿਵੇਂ ਉਹ ਕਿਸੇ ਵੇਲੇ ਆਪਾਂ ਮੱਝਾਂ ਚਰਾਉਣ ਲੈ ਕੇ ਜਾਂਦੇ ਸੀਗੇ, ਹੁਣ ਤਾਂ ਉਹ ਟ੍ਰੈਂਡ ਰਿਹਾ ਨਹੀਂਗਾ, ਮੱਝਾਂ ਦੇ ਗਲ ਦੇ ਵਿੱਚ ਨਾ ਉਹ ਪਾ ਕੇ ਸੰਗਲ ਜਾਂ ਰੱਸਾ ਪਾ ਕੇ ਇੱਕ ਲੱਕੜ ਦਾ ਕਹਿ ਲਓ ਤਿੰਨ ਚਾਰ ਫੁੱਟ ਦਾ ਪਾਵਾ ਜਿਹਾ ਲੱਕੜ ਕਹਿ ਲਓ ਲੰਬੀ ਸਾਰੀ ਤਿੰਨ ਚਾਰ ਫੁੱਟ ਦੀ, ਉਹ ਲਟਕਾ ਦਿੰਦੇ ਸੀ ਤਾਂ ਕਿ ਜੇ ਜੇ ਮੱਝ ਭੱਜੇ ਤਾਂ ਉਹਦੇ ਪੈਰਾਂ 'ਚ ਵੱਜੇ ਉਹ ਲੱਕੜ ਤੇ ਉਹ ਮੀਨਸ ਦੌੜ ਨਾ ਸਕੇ, ਭੱਜ ਨਾ ਸਕੇ, ਆਰਾਮ ਨਾਲ ਚੱਲੇ। ਉਹ ਤਾਂ ਦੱਸਦਾ ਉਹਨੂੰ ਡਹਾ, ਤੇ ਤੂੰ ਕਹਿ ਰਿਹਾ ਆ ਵੀ ਜਿਹੜਾ ਮੈਂ ਅੰਮ੍ਰਿਤ ਛਕਾਉਂਦਾ ਸੀਗਾ। ਤੁਸੀਂ ਸਿਰੇ ਦੇ ਦੋਗਲੇ ਬੰਦੇ ਹੋ। ਜੋ ਕੁਛ ਢੱਡਰੀ ਤੇਰੇ ਨਾਲ ਹੋ ਰਿਹਾ ਬਹੁਤ ਵਧੀਆ ਹੋ ਰਿਹਾ ਤੇਰਾ। ਵੈਸੇ ਤਾਂ ਹੁਣ ਤੂੰ ਚਲ ਮੈਂ ਜਿਹੜੀ ਟੌਪਿਕ ਉਹਦੇ ਤੇ ਹੀ ਰਹਾ, ਆਉਣ ਵਾਲੇ ਟਾਈਮ 'ਚ ਤੇਰੇ ਤੇ ਮੈਂ ਪਾਉਂ ਵੀਡੀਓ ਹੋਰ ਵੀਡੀਓਜ਼।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਮਰਿਆਦਾ ਦਾ ਪ੍ਰਚਾਰ ਤਾਂ ਮੈਂ ਕਰਦਾ ਸੀ ਨਾ।
ਨਾ ਨਾ ਤੇਰਾ ਜਿਹਨੂੰ ਤੂੰ ਕਹਿਣਾ ਹੈ ਅਕਾਲ ਤਖਤ ਸ਼ਾਨ ਹੈ, ਜੇ ਅਕਾਲ ਤਖਤ ਮੰਨਦਾ ਹੁੰਦਾ ਸ਼ਾਨ ਹੈ, ਅਗਰ ਤੈਨੂੰ ਸੱਦਿਆ ਸੀਗਾ ਅਕਾਲ ਤਖਤ ਦਾ ਹੀ ਉਹ ਉਸ ਵੇਲੇ ਦੇ ਸੀਗੇ ਪ੍ਰਧਾਨ ਜਥੇਦਾਰ giani harpreet singh, ਜਿਨ੍ਹਾਂ ਨੇ ਤੈਨੂੰ ਸੱਦਿਆ ਸੀਗਾ ਸਪਸ਼ਟੀਕਰਨ ਵਾਸਤੇ, ਤੂੰ ਨਹੀਂ ਮੰਨਿਆ ਉਹਨੂੰ ਮਹਾਨ। ਜੇ ਉਹ ਤੂੰ ਜਿਵੇਂ ਕਹਿ ਰਿਹਾ ਮੇਰੇ ਤੇ ਸਿੱਧੀ ਉਹ ਬੰਦਿਸ਼ ਲਾਤੀ, ਤੂੰ ਝੂਠ ਬੋਲ ਰਿਹਾ ਤੇ ਹਰਾਮਖੋਰੀ ਕਰ ਰਿਹਾ। ਜਦੋਂ ਤੂੰ ਨਹੀਂ ਪਹੁੰਚਿਆ ਉੱਥੇ ਫੇਰ ਬੰਦਿਸ਼ ਲਾਈ ਹੈ।
ਤੇ ਕਿੰਨੀ ਤਕਲੀਫ ਹੁੰਦੀ ਜਦੋਂ ਕੱਟ ਕੱਟ ਕੇ ਗੱਲਾਂ ਤੇ ਲੋਕਾਂ ਦੇ ਸਾਹਮਣੇ ਗਲਤ ਰੂਪ ਬਣਾਇਆ ਜਾਂਦਾ।
ਨੋ ਨੋ ਨੋ, ਕੋਈ ਕੱਟ ਕੇ ਨਹੀਂਗਾ। ਤੇਰੀਆਂ ਸਾਰੀਆਂ ਵੀਡੀਓ ਸੁਣਨ ਤੋਂ ਬਾਅਦ ਉਹ ਵੀਡੀਓਜ਼ ਪਈਆਂ ਨੇ, ਮੈਂ ਫੇਰ ਪਾ ਦਿੰਦਾ ਤੇਰੀਆਂ ਹਰਾਮਖੋਰੀ ਦੀਆਂ ਵੀਡੀਓਜ਼, ਮੇਰੇ ਕੋਲ ਸਭ ਸਾਂਭੀਆਂ ਪਈਆਂ ਨੇ, ਕਿਉਂਕਿ ਦੋ ਹਜ਼ਾਰ ਵੀਹ ਸਾਰਾ ਸਾਲ ਮੈਂ ਤੇਰੇ ਤੇ ਤੇਰੇ ਨਿਊਜ਼ੀਲੈਂਡ ਵਾਲੇ ਗੜਵਈ ਦੇ ਉੱਤੇ ਪ੍ਰੋਗਰਾਮ ਕੀਤਾ ਪੂਰੇ ਇੱਕ ਸਾਲ। ਜਦੋਂ ਨੇਕੀ ਦੀ ਛਿੱਤਰ ਪਤੰਗ ਹੋ ਗਈ ਉਹ ਤੋਂ ਬਾਅਦ ਮੈਂ ਹਟਿਆ ਆ।
ਹੁੰਦਾ ਕੁਝ ਹੋਰ ਹੈ, ਸੁਣਾਇਆ ਕੁਝ ਹੋਰ ਜਾਂਦਾ।
ਨੋ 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 ਨੋ, ਤੇਰੀਆਂ ਜਿਹੜੀਆਂ ਸਾਰੀਆਂ ਕਰਤੂਤਾਂ ਨੇ ਉਹ ਆ ਹੁਣ ਜਿਵੇਂ ਮੈਂ ਤੇਰੇ ਸਾਹਮਣੇ ਆ, ਹੁਣ ਤੂੰ ਦੱਸ ਇਹ 'ਚ ਮੈਂ ਕੀ ਗਲਤ ਕਹਿ ਰਿਹਾ, ਇਹਨੂੰ ਗਲਤ ਸਾਬਤ ਕਰ ਦੇ ਤੂੰ, ਜਾਂ ਤੇਰੀ ਕੋਈ ਜਿਹੜੀਆਂ ਤੇਰੀਆਂ ਲੀਰਾਂ ਤੁਰੀਆਂ ਫਿਰਦੀਆਂ ਨੇ ਸੋਸ਼ਲ ਮੀਡੀਆ ਤੇ ਵੀ। ਇੱਕ ਤੇਰੇ ਇੰਗਲੈਂਡ ਤੋਂ ਮੈਨੂੰ ਬੰਦੇ ਦਾ ਫੋਨ ਆਇਆ, ਜਿਹੜੀ ਮੈਂ ਤੇਰੇ ਤੇ ਪਹਿਲੀ ਵੀਡੀਓ ਪਾਈ ਹੈ ਨਾ ਵੀ ਇਹ ਢੱਡਰੀਆਂ ਵਾਲਾ ਹਰਾਮਖੋਰੀ ਕਰ ਰਿਹਾ, ਵੀ ਦੋ ਮੇਨ ਤੱਤ ਜਿਹੜੇ ਹੈਗੇ ਨੇ ਫੈਕਟ ਉਹ ਲੁਕੋ ਰਿਹਾ ਆਪਣੀ ਪਹਿਲੀ ਵੀਡੀਓ ਦੇ ਵਿੱਚ। ਉਹਦੇ ਚ ਜੋ ਵੀ ਉਹ ਸੀਗੀ ਵੀਡੀਓ, ਚਲੋ ਮੈਂ ਲਿੰਕ ਪਾ ਦੂੰਗਾ ਨਾਲ ਇੱਥੇ। ਉਹ ਕਹਿੰਦਾ ਤੂੰ ਢੱਡਰੀਆਂ ਵਾਲੇ ਦਾ ਪੱਖ ਨਹੀਂ ਪੇਸ਼ ਕੀਤਾ। ਇੰਗਲੈਂਡ ਤੋਂ ਤੇਰੇ ਕਿਸੇ ਬੰਦੇ ਦਾ ਫੋਨ ਆਇਆ ਸੀ। ਮੈਂ ਕਿਹਾ ਮੈਂ ਢੱਡਰੀਆਂ ਵਾਲੇ ਦੀ ਜਿਹੜੀ ਇਹਦੀ ਪਹਿਲੀ ਵੀਡੀਓ ਐਫ ਆਈ ਆਰ ਦੇ ਬਾਰੇ ਤਿੰਨ ਚਾਰ ਮਿੰਟ ਦੀ, ਮੈਂ ਕਿਹਾ ਸਾਰੀ ਵੀਡੀਓ ਚਲਾ ਕੇ ਤੇ ਉਹਦਾ ਵਿਸ਼ਲੇਸ਼ਣ ਕੀਤਾ ਆ। ਢੱਡਰੀਆਂ ਵਾਲੇ ਦਾ ਪੱਖ ਢੱਡਰੀਆਂ ਵਾਲੇ ਨੇ ਆਪੇ ਪੇਸ਼ ਕਰਤਾ ਉਹਦੇ ਤੇ, ਮੈਂ ਤਾਂ ਆਪਣਾ ਪੱਖ ਪੇਸ਼ ਕਰਨਾ ਵੀ ਇੱਥੇ ਇੱਥੇ ਦੋ ਹਰਾਮਖੋਰੀਆਂ ਨੇ ਕੀਤੀਆਂ ਨੇ ਉਹ ਵੀਡੀਓ ਦੇ ਵਿੱਚ।
ਤੇ ਗਿਆਨੀ ਹਰਪ੍ਰੀਤ ਸਿੰਘ ਜੀ ਤਕਲੀਫ ਵੇਖਿਆ ਕਿੱਦਾਂ ਹੁੰਦੀ ਹੈ, ਤੇ ਇਦਾਂ ਹੀ ਤੁਹਾਡੇ ਕੋਲ ਗਏ ਸੀ ਬੰਦੇ, ਤੁਸੀਂ ਚੈਨਲ ਦੀਵਾਨ ਬੰਦ ਕਰ ਦਿਓ।
ਚਲੋ ਦੋਸਤੋ, ਮੈਂ ਆਪਣੀ ਗੱਲ ਪੂਰੀ ਕਰਨੀ ਸੀ, ਉਹ ਕਰਤੀ ਹੈ। ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਜਰੂਰ ਸ਼ੇਅਰ ਕਰ ਦਿਓ ਅੱਗੇ, ਤੇ ਮੇਰਾ YouTube channel ਹੈ ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ।